ਦੇਸ਼ ਭਗਤੀ ਦੀ ਗੱਲ ਕੀਤੀ ਜਾਵੇ ਤਾਂ punjab ਹਮੇਸ਼ਾ ਤੋਂ ਹੀ ਮੋਹਰੀ ਰਿਹਾ। ਇਸ ਵਕਤ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਸ ਨੂੰ ਮਿੱਟੀ ਤੋਂ ਸੋਨਾ ਬਣਾਇਆ ਜਾ ਰਿਹਾ ਹੈ। ਮਿੱਟੀ ਨਾਲ ਮਿੱਟੀ ਹੁੰਦੇ ਇਹ ਜਵਾਨ ਉਹ ਬੱਚੇ ਨੇ ਜਿਨ੍ਹਾਂ ਨੇ ਹੁਣ ਅੱਗੇ ਜਾ ਕੇ ਦੇਸ਼ ਦੀ ਵੱਖ-ਵੱਖ ਕੈਟਾਗਰੀਜ਼ ਦੇ ਵਿੱਚ ਸੇਵਾਵਾਂ ਦੇਣੀਆਂ ਨੇ ਅਤੇ ਆਪਣੀ ਜਿਹੜੀ ਕਿਸਮਤ ਹੈ ਉਸ ਨੂੰ ਅਜਮਾਉਣਾ ਹੈ। ਪਰ ਉਸ ਤੋਂ ਪਹਿਲੇ ਜਿਹੜਾ ਸਰੀਰ ਦੀ ਗੱਲ ਕੀਤੀ ਜਾਵੇ ਤਾਂ ਜੋ ਫਿਟਨੈਸ ਚਾਹੀਦੀ ਹੈ, ਉਸ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਹ ਅਸੀਂ ਇੱਕ ਇਸ ਵਕਤ ਇੱਕ ਆਰਮੀ ਟ੍ਰੇਨਿੰਗ ਕੈਂਪ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ। ਲੜਕੀਆਂ ਨੇ ਸਾਰੀਆਂ ਜੋ ਕਿ ਇਸ ਵਕਤ ਤੁਹਾਨੂੰ ਪਾਣੀ ਦੇ ਵਿੱਚ ਪ੍ਰੈਕਟਿਸ ਕਰਦਿਆਂ ਨਜ਼ਰ ਆ ਰਹੀਆਂ ਨੇ ਅਤੇ ਇਹਨਾਂ ਨੇ ਜਾ ਕੇ ਅੱਗੇ ਦੇਸ਼ ਦੇ ਲਈ ਸਮਰਪਿਤ ਹੋਣਾ ਹੈ, ਦੇਸ਼ ਸੇਵਾ ਦੇ ਵਿੱਚ ਇਹਨਾਂ ਨੇ ਆਪਣਾ ਯੋਗਦਾਨ ਪਾਉਣਾ ਹੈ। ਤਾਂ ਇਹ ਤਸਵੀਰ ਜਿਹੜੀ ਹੈ ਫਰੀਦਕੋਟ ਦੇ ਇਲਾਕੇ ਦੀ ਹੈ, ਜਿੱਥੇ ਕਿ ਹਰ ਸਾਲ ਕਿੰਨੇ ਹੀ ਬੱਚੇ ਜਿਹੜੇ ਨੇ ਦੇਸ਼ ਦੀ ਸੇਵਾ ਦੇ ਲਈ ਭਰਤੀ ਹੁੰਦੇ ਨੇ। ਤਾਂ ਤਸਵੀਰ ਵੇਖ ਸਕਦੇ ਹੋ, ਬਿਲਕੁਲ ਮਿੱਟੀ ਨਾਲ ਮਿੱਟੀ ਹੁੰਦੇ ਹੋਏ ਇਹ ਜਵਾਨ ਤੁਹਾਨੂੰ ਨਜ਼ਰ ਆਣਗੇ। ਐਸੇ ਤਰੀਕੇ ਨਾਲ ਲੜਕੇ ਜਿਹੜੇ ਨੇ ਉਹ ਵੀ ਲਗਾਤਾਰ ਟ੍ਰੇਨਿੰਗ ਵਿੱਚ ਐਸੇ ਤਰੀਕੇ ਨਾਲ ਜਿਹੜੀ ਹੈਗੀ ਹੈ ਆਪਣੀ ਪ੍ਰਸਤੁਤੀ ਦਿੰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਇਹ ਬੱਚੇ ਜਿਹੜੇ ਨੇ ਇਸ ਵਕਤ ਪਾਣੀ ਦੇ ਵਿੱਚ ਜਿਹੜਾ ਹੈਗਾ ਆਪਣੀ ਟ੍ਰੇਨਿੰਗ ਕਰ ਰਹੇ ਨੇ ਅਤੇ ਮਿੱਟੀ ਨਾਲ ਮਿੱਟੀ ਹੋ ਰਹੇ ਨੇ। ਤਸਵੀਰਾਂ ਇਹ ਫਰੀਦਕੋਟ ਦੀਆਂ ਨੇ, ਜਿੱਥੇ ਕਿ ਇੱਕ ਆਰਮੀ ਕੈਂਪ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਹੈ ਬੱਚਿਆਂ ਨੂੰ, ਜੋ ਬੱਚੇ ਅੱਗੇ ਜਾ ਕੇ ਦੇਸ਼ ਸੇਵਾ ਵਿੱਚ ਜੁੜਦੇ ਨੇ, ਦੇਸ਼ ਸੇਵਾ ਵਿੱਚ ਲੱਗਦੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਨੇ ਫਰੀਦਕੋਟ ਦੀਆਂ ਨੇ, ਜਿੱਥੇ ਕਿ ਦੇਸ਼ ਦੀ ਸੇਵਾ ਦੇ ਲਈ ਬੱਚੇ ਜਿਹੜੇ ਨੇ ਉਹ ਤਿਆਰ ਕੀਤੇ ਜਾਂਦੇ ਨੇ। ਅਤੇ ਹਾਲ ਦੀ ਘੜੀ ਤਸਵੀਰ ਤੁਸੀਂ ਵੇਖ ਸਕਦੇ ਹੋ, ਮਿੱਟੀ ਨਾਲ ਮਿੱਟੀ ਹੁੰਦੇ ਹੋਏ ਬੱਚੇ ਤੁਹਾਨੂੰ ਨਜ਼ਰ ਆਉਣਗੇ। ਤਾਂ ਤਸਵੀਰਾਂ ਇਹ ਫਰੀਦਕੋਟ ਦੀਆਂ ਨੇ, ਜਿੱਥੇ ਕਿ ਐਸੇ ਤਰੀਕੇ ਨਾਲ ਟ੍ਰੇਨਿੰਗ ਜਿਹੜੀ ਹੈਗੀ ਹੈ ਉਹ ਬੱਚਿਆਂ ਦੀ ਚੱਲ ਰਹੀ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਇਸ ਪਾਸੇ ਲੜਕੀਆਂ ਦੀ ਵੱਡੀ ਤਾਦਾਦ ਜਿਹੜੀ ਹੈਗੀ ਉਹ ਤੁਹਾਨੂੰ ਨਜ਼ਰ ਆਵੇਗੀ, ਜੋ ਕਿ ਇਸ ਵਕਤ ਲਗਾਤਾਰ ਦੇਸ਼ ਦੀ ਸੇਵਾ ਦੇ ਲਈ ਵੱਖ-ਵੱਖ ਕੈਟਾਗਰੀਜ਼ ਦੀ ਜੋ ਸੈਨਾ ਹੈਗੀ ਹੈ ਉਸ ਦੇ ਵਿੱਚ ਆਪਣਾ ਯੋਗਦਾਨ ਦਿੰਦੀ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਇਹ ਤਸਵੀਰਾਂ ਉਸ ਟ੍ਰੇਨਿੰਗ ਦੀਆਂ ਨੇ ਜੋ ਕਿ ਹਾਲ ਦੀ ਘੜੀ ਚੱਲ ਰਹੀ ਹੈ ਅਤੇ ਜਿਹੜੀ ਲੜਕੀਆਂ ਨੇ, ਜਿਹੜੇ ਬੱਚੇ ਨੇ, ਉਹ ਇਸ ਵਕਤ ਤਿਆਰੀ ਕਰ ਰਹੇ ਨੇ ਵੱਖ-ਵੱਖ ਸੈਨਾ ਦੇ ਵਿੱਚ ਜਾਣ ਦੇ ਲਈ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਲਗਾਤਾਰ ਟ੍ਰੇਨਿੰਗ ਜਿਹੜੀ ਹੈਗੀ ਹੈ ਉਹ ਚੱਲਦੀ ਹੈ। ਅ, ਰਣਜੀਤ ਜੀ, ਕਿਸ ਤਰੀਕੇ ਦੀ ਟ੍ਰੇਨਿੰਗ ਚੱਲ ਰਹੀ ਹੈ? ਬੱਚੇ ਬੜੇ ਅੱਜ ਮਿੱਟੀ ਨਾਲ ਮਿੱਟੀ ਹੋ ਰਹੇ।
ਇਹ ਟ੍ਰੇਨਿੰਗ ਜੀ, ਜੋ ਬੱਚੇ Army, S S C G D, Navy, Air Force ਦੀ ਟ੍ਰੇਨਿੰਗ ਚੱਲਦੀ ਹੈ। ਅੱਜ ਇਹਨਾਂ ਦੀ ਰਿਵਰ ਟ੍ਰੇਨਿੰਗ ਸੀਗੀ ਔਰ ਇਹ ਰਿਵਰ ਟ੍ਰੇਨਿੰਗ ਪੰਦਰਾਂ ਦਿਨ ਚ ਇੱਕ ਵਾਰ ਕਰਾਉਂਦੇ ਹਾਂ ਤਾਂ ਕਿ ਬੱਚੇ ਦਾ ਮੋਰਲ ਐਂਡ ਮੋਟੀਵੇਸ਼ਨ, ਬੋਡੀ ਦਾ ਸਾਰਾ ਸਰਕਲ ਪਤਾ ਲੱਗਦਾ ਰਹੇ।
ਵੇਖ ਰਹੇ ਸੀ ਬੜੇ ਪਾਣੀ ਵਿੱਚ ਬੱਚੇ ਮਿੱਟੀ ਨਾਲ ਮਿੱਟੀ ਹੁੰਦੇ ਨਜ਼ਰ ਆ ਰਹੇ।
ਇਹ ਫਿਰ ਅੱਜ ਮਿੱਟੀ ਵਾਲਾ ਹੀ ਦਿਨ ਸੀਗਾ, ਕਿਉਂਕਿ ਅੱਜ ਇਹ ਜੋ ਦਿਨ ਹੁੰਦਾ, ਇਸ ਦਿਨ ਫਿਰ ਅਸੀਂ ਕਲਾਸ ਵਗੈਰਾ ਸਾਰੀਆਂ ਆਫ ਰੱਖਦੇ ਹਾਂ। ਔਰ ਉਹਦੇ ਬਾਅਦ ਕੀ ਹੈ ਵੀ ਅੱਜ ਹੁਣ ਇਹਨਾਂ ਨੂੰ ਜਿਵੇਂ ਲੈ ਗਏ ਹਾਂ, ਹੁਣ ਇਹਨਾਂ ਨੂੰ ਨਹਿਰ ਤੇ ਨਵਾ ਕੇ ਧਵਾ ਕੇ ਫਿਰ ਚੰਗਾ ਡਾਈਟ ਡੂਟ ਦੇ ਕੇ ਸਵਾ ਦੇਣਾ।
ਤੇ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਸੁਣਿਆ ਕਿ ਕਾਫੀ ਬੱਚੇ ਜਿਹੜੇ ਨੇ ਇੱਥੋਂ ਅ, ਅੱਜ ਵੀ ਦੇਸ਼ ਸੇਵਾ ਵਿੱਚ ਸਿਲੈਕਟ ਹੋ ਚੁੱਕੇ ਨੇ।
ਹਾਂਜੀ, ਅੱਠ ਹਜ਼ਾਰ ਤੋਂ ਪਲੱਸ ਬੱਚਾ ਕਹਿ ਸਕਦਾ ਮੈਂ ਵੀ। ਫਰੀਦਕੋਟ ਦਾ ਲੋਕ ਨਾਮ ਪੁੱਛਦੇ ਆ, ਸ਼੍ਰੀਨਗਰ ਵਾਲੇ, ਐਮਪੀ ਵਾਲੇ, ਬਿਹਾਰ ਵਾਲੇ, ਅਸਾਮ, ਨਾਗਾਲੈਂਡ, ਫਰੀਦਕੋਟ ਕਿੱਥੇ ਹੈ? ਤੋ ਉਹ ਜਾਣਦੇ ਆ ਫਰੀਦਕੋਟ ਇੱਕ ਸੈਨਿਕ ਅਕੈਡਮੀ ਦੇ ਨਾਮ ਤੋਂ ਵੀ ਬਹੁਤ ਮਸ਼ਹੂਰ ਜਾਣਿਆ ਜਾਂਦਾ ਹੈ।
ਕੀ ਲੱਗਦਾ, ਜਿਸ ਤਰੀਕੇ ਨਾਲ ਹੁਣ ਲੜਕੀਆਂ ਦੀ ਗੱਲ ਕੀਤੀ ਜਾਵੇ, ਬੜਾ ਰੁਝਾਨ ਵੱਧ ਰਿਹਾ, ਮੈਨੂੰ ਲੱਗਦਾ ਸਟਰੈਂਥ ਬਹੁਤ ਜ਼ਿਆਦਾ ਹੈਗੀ ਹੈ।
ਹਾਂ, ਲੜਕੀਆਂ ਦੀ ਸਟਰੈਂਥ ਇਸ ਟਾਈਮ ਦੋ ਸੌ ਪਲੱਸ ਹੈ ਔਰ ਮੇਰੇ ਕੋਲ ਹੁਣ ਲੜਕੀਆਂ ਦਾ ਹੋਸਟਲ ਅਕੋਮੋਡੇਸ਼ਨ ਰੱਖਣੇ ਚਾਹੀਦੇ, ਕਿਉਂਕਿ ਅਸੀਂ ਲੜਕੀਆਂ ਨੂੰ ਐਕਚੁਅਲੀ ਆਮ ਅਕੈਡਮੀਆਂ 'ਚ ਕੀ ਹੁੰਦਾ ਹੈ ਵੀ ਬੱਚੇ ਜਿਹੜੇ ਹੈ ਉਹ ਲੜਕ ਜੋ ਅਕੈਡਮੀ ਕਰਦੇ ਆ, ਡਾਇਰੈਕਟਰ ਵਗੈਰਾ ਅਕੈਡਮੀ ਖੋਲ੍ਹ ਲੈਂਦੇ ਆ, ਪਰ ਉਹ ਸਟੱਡੀ ਨਹੀਂ ਕਰਾਉਂਦੇ। ਇੱਥੇ ਅੱਠ ਘੰਟੇ ਬੱਚੀ ਨੂੰ ਪੜ੍ਹਾਇਆ ਜਾਂਦਾ ਹੈ ਔਰ ਲੜਕੀ ਘਰ ਨਾਲੋਂ ਜ਼ਿਆਦਾ ਸੇਫ ਹੈ। ਜੋ ਬੱਚੀ ਹੈ ਉਹ ਘਰ ਨਾਲੋਂ ਜ਼ਿਆਦਾ ਸੇਫ ਹੈ। ਔਰ ਬਾਕੀ ਡਾਈਟ ਵਗੈਰਾ, ਖਾਣਾ ਪੀਣਾ, ਮੈਂ ਆਪਣੀਆਂ ਬੇਟੀਆਂ ਬਣਾ ਕੇ ਇਹਨਾਂ ਨੂੰ ਲੈ ਕੇ ਚੱਲਦਾ ਹਾਂ ਔਰ ਮੇਰੀਆਂ ਬੇਟੀਆਂ ਵੀ ਬਹੁਤ ਤਿਰਸਠ ਤੋਂ ਪਲੱਸ, ਮੈਂ ਹੁਣੀ ਪਿਛਲੇ ਸਾਲ ਹੀ ਓਪਨਿੰਗ ਕੀਤੀ ਸੀ ਇਹਦੀ ਔਰ ਤਿਰਸਠ ਪਲੱਸ ਮੈਂ ਲੜਕੀਆਂ ਸਿਲੈਕਸ਼ਨ ਦੇਤੀਆਂ। ਔਰ ਜੋ ਹੁਣ ਰਿਜ਼ਲਟ ਆਏਗਾ, ਇਹਦੇ ਵਿੱਚ ਮੈਨੂੰ ਅਨੁਮਾਨ ਹੈ ਵੀ ਮੇਰੀਆਂ ਕੋਈ ਇੱਕ ਸੌ ਪੱਚੀ, ਇੱਕ ਸੌ ਤੇਈ ਦੇ ਲਗਭਗ, ਇੱਕ ਸੌ ਤੀਹ ਦੇ ਲਗਭਗ ਲੜਕੀਆਂ ਸਿਲੈਕਸ਼ਨ ਹੋਣਗੀਆਂ।
ਜਦੋਂ ਬੱਚੇ ਇੱਥੇ ਆਉਂਦੇ ਆ ਤੇ ਜਦੋਂ ਜਾਂਦੇ ਆ, ਸਭ ਤੋਂ ਵੱਡਾ ਬਦਲਾਅ ਉਸ ਵਕਤ ਕੀ ਮਹਿਸੂਸ ਹੁੰਦਾ ਇਹਨਾਂ ਵਿੱਚ?
ਦੇਖੋ, ਜਦੋਂ ਬੱਚਾ ਆਉਂਦਾ, ਉਹ ਇੱਕ ਘਰੋਂ ਆ ਰਿਹਾ ਹੈ, ਉਹਨੂੰ ਪਤਾ ਨਹੀਂ ਵੀ ਮੈਂ ਕਿਵੇਂ ਡਿਸਪਲਿਨ 'ਚ ਰਹਿਣਾ ਹੈ, ਮੈਂ ਕਿਵੇਂ ਉੱਠਣਾ ਹੈ, ਕੀ ਖਾਣਾ ਹੈ, ਕੀ ਪੀਣਾ ਹੈ, ਕਿਵੇਂ ਮੇਰੀ ਦਿਨਚਰਿਆ ਹੋਣੀ ਚਾਹੀਦੀ ਹੈ। ਜਦੋਂ ਬੱਚਾ ਜਾਂਦਾ, ਉਹ ਬਹੁਤ ਅਨੁਸ਼ਾਸਨ ਬਣ ਕੇ ਜਾਂਦਾ ਹੈ। ਮੈਂ ਇਹ ਬਹੁਤ ਪੇਰੈਂਟਸ ਨੂੰ ਗੱਲ ਦੱਸਦਾ ਹੈ ਵੀ ਅਗਰ ਬੱਚਾ ਇੱਥੋਂ ਵਰਦੀ ਨਹੀਂ ਪਾਏਗਾ ਤੇ ਇੱਕ ਅੱਛਾ ਇਨਸਾਨ ਜ਼ਰੂਰ ਬਣੂਗਾ। ਜੋ ਮੇਰਾ ਸਿਕਿਉਰਿਟੀ ਗਾਰਡ ਹੈ, ਉਹ ਬੱਚੇ ਨੂੰ ਜਦੋਂ ਬੱਚਾ ਇੰਟਰ ਕਰਦਾ ਹੈ ਤਾਂ ਇੱਕ ਇੱਕ ਚੀਜ਼ ਦੀ ਤਲਾਸ਼ੀ ਲੈ ਕੇ ਇੰਟਰ ਹੁੰਦਾ ਹੈ। ਮੈਂ ਦੇਖ ਰਿਹਾ ਪੰਜਾਬ ਦੇ ਬੱਚੇ ਸੱਤਰ ਪਚੱਤਰ ਪਰਸੈਂਟ ਬੱਚੇ ਜੋ ਕਿ ਇਹ ਤੰਬਾਕੂ ਸ਼ੰਬਾਕੂ ਲੈ ਕੇ ਇੰਟਰ ਕਰਦੇ ਆ, ਫਿਰ ਉਹਨਾਂ ਨੂੰ ਤੰਬਾਕੂ ਰੱਖਿਆ ਜਾਂਦਾ ਹੈ, ਕਸਮਾਂ ਪਵਾਈਆਂ ਜਾਂਦੀਆਂ। ਔਰ ਅੱਜ ਬਹੁਤ ਬੱਚੇ ਮੇਰੇ ਛੱਡ ਗਏ, ਅੰਮ੍ਰਿਤ ਛਕ ਗਏ ਬੱਚੇ, ਐਸੇ ਬੱਚੇ ਵੀ ਹੈ। ਚਾਰ ਬੱਚੇ ਮੇਰੇ ਕੋਲ ਸੁੰਦਰਬਣੀ ਦੇ ਆਏ ਸੀ ਜੋ ਦਾਰੂ ਪੀ ਕੇ ਆ ਗਏ ਸੀ, ਉਹਨਾਂ ਨੇ ਅੰਮ੍ਰਿਤ ਛਕ ਲਿਆ ਔਰ ਅੱਜ ਇੱਕ ਦੋ ਪੰਜਾਬ ਰੈਜੀਮੈਂਟ 'ਚ, ਇੱਕ ਜੈਕ ਰਾਈਫਲ 'ਚ ਹੈ। ਹਾਂਜੀ।
ਕੀ ਲੱਗਦਾ, ਜਿਸ ਤਰੀਕੇ ਹੁਣ ਤਿਆਰੀ ਚੱਲ ਰਹੀ ਹੈ, ਆਉਣ ਵਾਲਾ ਭਵਿੱਖ ਕਿਵੇਂ ਦੇਖਦੇ ਹੋ? ਕਿਉਂਕਿ ਦੌੜ ਜਿਹੜੀ ਹੈ ਲਗਾਤਾਰ ਵੱਧ ਰਹੀ ਹੈ ਅਤੇ ਇਸ ਪਾਸੇ ਕਿਤੇ ਨਾ ਕਿਤੇ ਸਿਰਫ ਲੱਗਦਾ ਕਿ ਚੰਗੇ ਬੱਚੇ ਜਿਹੜੇ ਆ ਉਹੀ ਐਂਟਰ ਹੁੰਦੇ।
ਹਾਂ, ਜਿਵੇਂ ਹੁਣ ਤੁਸੀਂ ਮੈਂ ਦੇਖ ਰਿਹਾ ਜਿਵੇਂ ਹੁਣ ਆਉਣ ਵਾਲਾ ਭਵਿੱਖ ਇਹ ਹੈ ਵੀ ਇਹ ਬੱਚੇ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਨਸ਼ਿਆਂ ਤੋਂ ਬਚ ਰਹੇ ਹੈ ਔਰ ਦੂਸਰੀ ਗੱਲ ਇਹ ਹੈ ਵੀ ਇਹ ਜੋ ਬੱਚੇ ਹੈ, ਇਹ ਇੱਕ ਅੱਛਾ ਇਨਸਾਨ, ਅੱਛੇ ਸਟੂਡੈਂਟ ਬਣ ਕੇ, ਇੱਕ ਅੱਛਾ ਮਾਂ ਪਿਓ ਦਾ ਪੁੱਤ ਬਣ ਕੇ ਆਪਦਾ ਮਾਂ ਪਿਓ ਦਾ ਵੀ ਸਾਥ ਦੇਣਗੇ। ਕੱਲ ਕਾਰੋਬਾਰ ਦੇ ਅੰਦਰ ਆਪਾਂ ਗੱਲ ਕਰੀਏ ਤੇ ਕੱਲ ਕਾਰੋਬਾਰ 'ਚ ਵੀ ਇਹ ਬੱਚੇ ਅਗਰ ਕੱਲ ਕੋਈ ਬਿਜ਼ਨਸ ਵੀ ਕਰਦੇ ਆ, ਤਾਂ ਉਹ 'ਚ ਵੀ ਮੈਨੂੰ ਲੱਗਦਾ ਵੀ ਇਹ ਬੱਚੇ ਮੈਂ ਇੰਨੀ ਮਿਹਨਤੀ ਕਰ ਦਿੰਦਾ, ਕਿਉਂਕਿ ਮੇਰੀ ਜੋ ਆਪਦੀ ਦਿਨਚਰਿਆ, ਮੈਂ ਵੀ ਸਵੇਰ ਚਾਰ ਵਜੇ ਉੱਠਦਾ ਔਰ ਰਾਤ ਨੂੰ ਦਸ ਵਜੇ ਸੌਂਦਾ, ਔਰ ਇਹ ਬੱਚਿਆਂ ਨੂੰ ਤਾਂ ਮੈਂ ਦਿਨੇ ਤਿੰਨ ਘੰਟੇ ਸੌਣਾ ਹੀ ਸੌਣਾ।
ਹੋਰ ਲੋਕ ਵੀ ਅਪਰੋਚ ਕਰਦੇ ਹੋਣੇ ਕਿ ਇਸ ਫਿਟਨੈਸ ਵਾਸਤੇ ਕਿ ਸਾਨੂੰ ਜੁਆਇਨ ਕਰਾ ਲਓ?
ਹਾਂ, ਜਿਵੇਂ ਹੁਣ ਮੇਰੇ ਕੋਲ ਇੱਕ ਮੈਡਮ ਆਈ ਸੀ, ਕਿੱਥੇ ਉਹ ਮੈਡਮ ਹੈ ਇੱਥੇ? ਕਿੱਥੇ ਆ ਉਹ ਮੈਡਮ? ਬੁਲਾਇਓ ਮੈਡਮ ਨੂੰ, ਖੜੇ ਕਰੋ। ਹੈਗੇ ਇੱਥੇ? ਅੱਛਾ, ਉਧਰ ਬੈਠੇ ਆ। ਇੱਕ ਮੇਰੇ ਕੋਲ ਹੁਣ ਲੇਡੀਜ਼ ਆਏ ਆ ਜਿਵੇਂ ਸੰਗਰੂਰ ਦੇ, ਤੇ ਉਹਨਾਂ ਦਾ weight ਸੀਗਾ ਪਚਾਨਵੇਂ ਪਲੱਸ ਤੇ ਬਹੁਤ ਘਟ ਗਿਆ। ਤੇ ਹੁਣ ਇੱਕ ਗੁੱਡੀ ਆਈ ਹੈ ਜਿਹਦਾ weight ਬਹੁਤ ਜ਼ਿਆਦਾ ਹੈ ਸਾਡੇ ਕੋਲ, ਉਹ ਵੀ ਹੁਣ ਅਸੀਂ ਫਿਟ ਕਰ ਦਾਂਗੇ। ਬੱਚੇ ਫਿਟਨੈਸ ਵਾਸਤੇ ਵੀ ਆ ਰਹੇ ਆ, ਕਿਉਂਕਿ ਅੱਜ ਕੱਲ੍ਹ ਜੋ ਖਾਣਾ ਪਾਣੀ ਆ, ਉਹਦੇ ਚ ਬੱਚੇ ਦੀ ਉਹ ਫਿਟਨੈਸ ਨਹੀਂ ਰਹਿੰਦੀ।
ਤਾਂ ਹੋਰ ਜੋ ਬੱਚੇ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ ਆਪਾਂ। ਤਾਂ ਇਸ ਵਕਤ ਬੱਚੇ ਜਿਹੜੇ ਬੈਠੇ ਹੋਏ ਆ, ਅ, ਬੇਟਾ ਕੀ ਨਾਮ ਹੈ?
ਰਣਜੀਤ ਕੌਰ ਸਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਤਲਵੰਡੀ ਭਾਈ ਹਰਾਜ।
ਕਿਵੇਂ ਲੱਗਦਾ ਫਿਰ ਟ੍ਰੇਨਿੰਗ ਕਰਕੇ?
ਬਹੁਤ ਵਧੀਆ ਸਰ। ਹਾਂਜੀ, ਬਹੁਤ ਮਜ਼ਾ ਆਉਂਦਾ ਜੀ।
ਕਿਵੇਂ ਸਾਥ ਕਿਵੇਂ ਰਿਹਾ ਸਾਰਿਆਂ ਦਾ?
ਸਾਰਿਆਂ ਦਾ ਸਾਥ ਬਹੁਤ ਵਧੀਆ ਰਿਹਾ ਜੀ। ਹਾਂਜੀ।
ਸਭ ਤੋਂ ਵੱਡੀ ਗੱਲ ਕਿਹੜੀ ਸਿੱਖਣ ਨੂੰ ਮਿਲੀ ਇੱਥੇ?
ਇੱਥੇ ਸਰ ਏਕਤਾ ਬਹੁਤ ਜ਼ਿਆਦਾ ਹੈ, ਇੱਕ ਦੂਜੇ ਨਾਲ ਲਗਾਵ ਨਾਲ ਰਹਿੰਦੇ ਆ ਸਾਰੇ। ਖਾਣ ਪੀਣ ਹੈ ਜੋ ਅਸੀਂ ਇਕੱਠਾ ਖਾਂਦੇ ਹਾਂ। ਬ੍ਰਦਰ ਹੈਗੇ ਆ ਸਾਡੇ ਆ, ਸਿਸਟਰ ਹੈਗੇ ਆ, ਸਾਰੇ ਰਲ ਮਿਲ ਕੇ ਰਹਿੰਦੇ ਹਾਂ ਅਸੀਂ।
ਹਾਂਜੀ ਬੇਟਾ, ਕੀ ਤੁਹਾਡਾ ਕੀ ਨਾਮ ਹੈ?
ਸਿਮਰਨਪ੍ਰੀਤ ਕੌਰ ਹੈ ਜੀ ਮੇਰਾ ਨਾਮ।
ਕਿਵੇਂ ਲੱਗਦਾ ਇੱਥੇ ਆ ਕੇ?
ਬਹੁਤ ਵਧੀਆ ਜੀ, ਪੂਰਾ ਡਿਸਪਲਿਨ 'ਚ ਰਹਿੰਦੇ ਨੇ ਸਾਰੇ ਜੀ, ਕੁਛ ਨਵਾਂ ਸਿੱਖਣ ਨੂੰ ਮਿਲਿਆ ਬਹੁਤ ਜ਼ਿਆਦਾ। ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜਲੰਧਰ ਫਿਲੌਰ ਤੋਂ ਆ ਜੀ।
ਬੜੀ ਦੂਰੋਂ ਆਏ ਤੁਸੀਂ ਤਾਂ ਫਿਰ ਇੱਥੇ।
ਹਾਂਜੀ ਹਾਂਜੀ, ਵਧੀਆ ਸੀ। ਮੈਂ ਬਹੁਤ ਸੁਣਿਆ ਸੀ ਅਕੈਡਮੀ ਬਾਰੇ, ਫਿਰ ਇੱਥੇ ਆਏ ਤਾਂ ਬਹੁਤ ਕੁਛ ਸਿੱਖਣ ਨੂੰ ਵੀ ਬਹੁਤ ਕੁਛ ਮਿਲਿਆ ਹੈ ਸਾਨੂੰ।
ਫਾਦਰ ਮਦਰ ਕੀ ਕਰਦੇ?
ਫਾਦਰ ਤਾਂ ਮੇਰੇ ਜੀ ਰਾਜ ਮਿਸਤਰੀ ਦਾ ਕੰਮ ਕਰਦੇ ਨੇ, ਮਦਰ ਹਾਊਸ ਵਾਈਫ ਹੈ।
ਸੁਪਨੇ ਪੂਰੇ ਕਰਨੇ ਫਿਰ ਮੰਮੀ ਪਾਪਾ ਦੇ।
ਉਹਨਾਂ ਨੂੰ ਵਿਹਲੇ ਕਰਨਾ ਹੈ ਬਸ। ਹਾਂਜੀ।
ਤੇ ਕਿ ਕਿਹੜੀ ਉਸ ਜਾਣਾ ਚਾਹੁੰਦੇ ਹੋ ਅੱਗੇ?
ਬੀ ਐਸ ਐਫ 'ਚ, ਐਸ ਐਸ ਸੀ ਜੀ ਡੀ। ਹਾਂਜੀ।
ਪੂਰੀ ਫਿਰ ਤਿਆਰੀ ਚੱਲ ਰਹੀ ਹੈ ਲਗਨ ਨਾਲ?
ਹਾਂਜੀ ਹਾਂਜੀ, ਪੂਰੀ ਲਗਨ ਨਾਲ ਚੱਲ ਰਹੀ ਹੈ ਜੀ। ਹਾਂਜੀ।
ਤਾਂ ਬਿਲਕੁਲ ਇਹ ਦੇਖ ਸਕਦੇ ਹੋ ਤਸਵੀਰ ਤੁਸੀਂ, ਅ, ਇਹ ਲੜਕੇ ਨੇ ਜੋ ਕਿ ਇਸ ਵਕਤ ਇੱਥੇ ਬੈਠੇ ਹੋਏ ਨੇ, ਵੱਖ-ਵੱਖ ਥਾਵਾਂ ਤੋਂ ਆਏ ਆ। ਬਾਈ ਜੀ, ਕੀ ਨਾਂ ਤੁਹਾਡਾ?
ਦਿਵਾਂਸ਼ੂ ਭਾਈ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਿਰੋਜ਼ਪੁਰ।
ਫਿਰੋਜ਼ਪੁਰ ਤੋਂ ਆਏ ਹੋ। ਕਿਵੇਂ ਲੱਗਦਾ ਇੱਥੇ ਫਿਰ ਆ ਕੇ?
ਵਧੀਆ ਲੱਗਦਾ ਭਾਈ, ਬਹੁਤ ਵਧੀਆ ਲੱਗਦਾ। ਹਾਂਜੀ।
ਟ੍ਰੇਨਿੰਗ ਵੇਖ ਕੇ ਕਿੱਥੋਂ ਜਾਣੀ ਫਿਰ ਅੱਗੇ?
ਟ੍ਰੇਨਿੰਗ ਜਾਣੀ, ਐਸ ਐਸ ਸੀ ਦੀ ਤਿਆਰੀ ਕਰ ਰਹੇ ਜੀ। ਹਾਂਜੀ ਹਾਂਜੀ, ਐਸ ਐਸ ਸੀ।
ਹਾਂਜੀ, ਤੁਹਾਡਾ ਕੀ ਨਾਮ ਹੈ?
ਪ੍ਰਭਦੀਪ ਸਿੰਘ, ਉੱਤਰਾਖੰਡ, ਡਿਸਟ੍ਰਿਕਟ ਊਧਮ ਸਿੰਘ ਨਗਰ।
ਉੱਤਰਾਖੰਡ ਤੋਂ ਆਏ ਹੋ, ਬੜੀ ਦੂਰ ਆਏ ਹੋ।
ਹਾਂਜੀ ਸਰ।
ਕਿਹੜੀ ਖਾਸ ਗੱਲ ਸੁਣੀ ਸੀ ਇੱਥੋਂ ਬਾਰੇ ਫਿਰ?
ਸਰ, ਸਾਰੇ ਬੱਚੇ ਸਿਲੈਕਸ਼ਨ ਕਰਦੇ, ਵਧੀਆ ਗੱਲ ਹੈ।
ਤਾਂ ਬਿਲਕੁਲ ਇਹ ਬੱਚੇ ਨੇ ਜੋ ਕਿ ਇਸ ਵਕਤ ਤਿਆਰੀ ਕਰ ਰਹੇ ਨੇ ਅਤੇ ਆਉਣ ਵਾਲਾ ਦੇਸ਼ ਦੀ ਸੇ- ਸੇਵਾ ਦੀ ਗੱਲ ਕੀਤੀ ਜਾਵੇ ਤਾਂ ਉਸ ਵਿੱਚ ਆਪਣਾ ਇਹਨਾਂ ਨੇ ਯੋਗਦਾਨ ਪਾਉਣਾ ਹੈ। ਵੱਖ-ਵੱਖ ਕੈਟਾਗਰੀ ਦੇ ਵਿੱਚ ਇਹਨਾਂ ਦੀ ਤਿਆਰੀ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ। ਤਾਂ ਇਸ ਪਾਸੇ ਲੜ- ਲੜਕੇ ਜਿਹੜੇ ਨੇ ਉਹ ਬੈਠੇ ਹੋਏ ਨੇ, ਤਾਂ ਇਸ ਪਾਸੇ ਲੜਕੀਆਂ ਜਿਹੜੀਆਂ ਨੇ ਉਹ ਬੈਠੀਆਂ ਹੋਈਆਂ ਨੇ। ਤਾਂ ਗੱਲਬਾਤ ਵੀ ਕੀਤੀ ਹੈ ਕਿ ਕਿਸ ਤਰੀਕੇ ਨਾਲ ਟ੍ਰੇਨਿੰਗ ਇਹਨਾਂ ਦੀ ਚੱਲਦੀ ਹੈ ਅਤੇ ਪੂਰਾ ਜਿਹੜਾ ਕੰਮ ਹੈ ਇਹਨਾਂ ਦਾ ਉਹ ਕਿਸ ਤਰੀਕੇ ਨਾਲ ਚੱਲਦਾ। ਪੂਰੀ ਤਸਵੀਰ ਤੁਹਾਨੂੰ ਦਿਖਾਈ ਹੈ ਕਿ ਇਸ ਵਕਤ ਦੇਸ਼ ਦੀ ਸੇਵਾ ਦੇ ਲਈ ਕਿਸ ਤਰੀਕੇ ਨਾਲ ਮਿੱਟੀ ਨਾਲ ਮਿੱਟੀ ਹੋ ਕੇ ਨੌਜਵਾਨ ਜਿਹੜੇ ਨੇ ਦੇਸ਼ ਦੀ ਸੇਵਾ ਵਿੱਚ ਸੈਨਾ ਵਿੱਚ ਜਾਣ ਲਈ ਤਿਆਰੀ ਲਗਾਤਾਰ ਕਰ ਰਹੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।